ਇੰਨੀ ਮਜ਼ਬੂਤ ਖੁਰਲੀ ਆ ਬਈ ਵੀ 8 ਬੰਦਿਆਂ ਨਾਲ ਵੀ ਕੁਝ ਨਹੀਂ ਹੋ ਰਿਹਾ।
ਹੋਰ ਕਹੋ ਤਾਂ ਇੱਕ ਦੋ ਬੰਦੇ ਹੋਰ ਵੀ ਚੜਾ ਲਓ, ਸਾਡੀ ਗਾਰੰਟੀ ਆਏ ਟੁੱਟ ਗਈ।
ਹਾਂ ਦੇ।
ਯਾਰ ਆਪਾਂ ਇਹ ਗੱਲ ਕਹਿਣੇ ਆ, ਕਈ ਵਾਰੀ ਕੋਈ ਗਰੀਬ ਬੰਦਾ ਹੁੰਦਾ, ਚਲੋ ਤਕੜਾ ਤਾਂ ਬੰਦਾ ਦੁਬਾਰਾ ਵੀ ਚੇਂਜ ਕਰ ਲੈਂਦਾ, ਕੁਛ ਕਰ ਲੈਂਦਾ, ਅਗਲਾ ਕਹਿੰਦਾ ਯਾਰ ਟੁੱਟ ਗਈ ਇਹਨੂੰ ਛੱਟੋ ਕਬਾੜ 'ਚ ਹੋਰ ਲੈ ਆਓ।
ਹਾਂਜੀ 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 ਹਾਂਜੀ। ਠੀਕ ਆ,
ਗਰੀਬ ਬੰਦੇ ਨੇ ਇੱਕ ਵਾਰੀ ਬਣਵਾਉਣੀ ਹੁੰਦੀ ਆ, ਇੱਕ ਖੁਰਲੀ ਚੋਂ 200 ਬਚਦਾ ਸੀ, ਪੰਜ ਬਣਾ ਲੈਂਦੇ ਆ ਦਿਹਾੜੀ 'ਚ।
ਠੀਕ ਆ। ਹਾਂਜੀ, ਠੀਕ ਆ। ਪੰਜ ਬਣ 1000 ਰੁਪਏ ਬਣ ਗਿਆ।
5 ਦੂਣੀ 10,000 ਰੁਪਏ ਬਣ ਗਿਆ ਸਾਨੂੰ ਵੀਰੇ, ਹੋਰ ਕੀ ਚਾਹੀਦਾ? ਹੁਣ ਗੱਫੇ ਥੋੜ੍ਹਾ ਲਾਉਣੇ, ਲੋਕਾਂ ਨੂੰ ਲੁੱਟਣਾ ਥੋੜੀ ਆ।
ਸਹੀ ਗੱਲ ਆ। ਠੀਕ ਆ। ਲਓ ਜੀ ਬਾਈ ਜੀ, ਅੱਜ ਆਪਾਂ ਆਏ ਹੋਏ ਆਂਗੇ ਜੀ ਪੰਜਾਬ ਦੇ ਸਭ ਤੋਂ ਮਸ਼ਹੂਰ ਖੁਰਲੀ ਵਾਲੇ ਮਿਸਤਰੀ ਦੇ ਕੋਲੇ। ਇਹ ਬਾਈ ਕਹਿੰਦਾ ਵੀ ਮੇਥੋਂ ਖੁਰਲੀ ਲੈ ਜਾਓ, ਪੂਰੇ 25 ਸਾਲ ਦੀ ਗਾਰੰਟੀ ਆ, 25 ਸਾਲ ਦੀ ਗਾਰੰਟੀ ਆ ਵੀ ਖੁਰਲੀ ਟੁੱਟਦੀ ਨਹੀਂ। ਜੇ ਟੁੱਟ ਗਈ ਖੁਰਲੀ ਤਾਂ ਇੱਥੇ ਡੇਗ ਜਾਓ ਆ ਕੇ। ਬਾਕੀ ਗੱਲਬਾਤ ਕਰਦੇ ਵੀਰ ਦੇ ਨਾਲ ਵੀ ਇਹ ਕੀ ਗੱਲ ਹੈ, ਸੱਚ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਹੁਤ ਵਧੀਆ ਜੀ, ਧੰਨਵਾਦ ਜੀ, ਬਹੁਤ ਸ਼ੁਕਰ ਹੈ ਜੀ ਮਾਲਕ ਦਾ, ਵਧੀਆ ਚੱਲਦਾ ਜੀ।
ਠੀਕ ਹੈ ਜੀ। ਕਿਵੇਂ ਚੱਲਦਾ ਕੰਮ ਕਾਰ? ਵਧੀਆ ਚੱਲਦਾ ਜੀ।
ਹਾਂਜੀ ਹਾਂਜੀ,
ਠੀਕ ਆ। ਤੇ ਆਪਾਂ ਨਾ ਇੱਕ ਗਾਰੰਟੀ ਦਿਆ ਕਰਦੇ ਆ ਵੀ 25 ਸਾਲ ਦੀ ਗਾਰੰਟੀ ਆ,
ਆਪਣੀ ਹੈਗੀ ਹੈ ਜੀ ਖੁਰਲੀ ਦੀ 25 ਸਾਲ ਦੀ ਗਾਰੰਟੀ।
25 ਸਾਲ ਦੀ ਗਾਰੰਟੀ।
ਹਾਂਜੀ ਹਾਂਜੀ, ਮੈਂ ਕਿਹਾ ਜੀ 25 ਸਾਲ ਦੀ ਗਾਰੰਟੀ ਹੈ, ਖੁਰਲੀ ਕਿਤੋਂ ਟੁੱਟ ਗਈ ਸਾਡੇ ਕੋਲੇ ਲਿਆਓ, ਅਸੀਂ ਫ੍ਰੀ ਕਰਕੇ ਦੇਵਾਂਗੇ।
ਦੇਖ ਲਾ। ਹਾਂਜੀ, ਠੀਕ ਆ ਜੀ। ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਹੋ ਗਏ ਜੀ ਆਪਾਂ ਨੂੰ 17 ਸਾਲ। ਹਾਂ 17 18 ਸਾਲ ਹੋ ਗਏ।
17 ਸਾਲ। ਠੀਕ ਆ ਜੀ। ਕਿੰਨੀਆਂ ਕੁ ਆਈਆਂ ਨੇ ਖੁਰਲੀਆਂ ਵਾਪਸ?
ਖੁਰਲੀਆਂ ਤਾਂ ਵੈਸੇ ਸਾਡੇ ਤੋਂ ਕੋਈ ਪੂਰੀਆਂ ਨਹੀਂ ਹੋ ਰਹੀਆਂ ਜੀ, ਆਹ ਸੀਜ਼ਨ 'ਚ ਆ ਕੇ ਸਾਡੇ ਤੋਂ ਪੂਰੀਆਂ ਹੋ ਨਹੀਂ ਰਹੀਆਂ।
ਹੈਂ? ਆ ਜਾ ਬਾਹਰ ਨੂੰ ਆ ਜਾ ਉਰੇ, ਥੋੜਾ ਜਿਹਾ ਰੌਲਾ।
ਸਾਡੇ ਕੋਲੋਂ ਨਾ ਆਹ ਸੀਜ਼ਨ 'ਚ ਆ ਕੇ ਉਰੇ ਪੂਰੀਆਂ ਨਹੀਂ ਹੋ ਰਹੀਆਂ ਜੀ।
ਪੂਰੀਆਂ ਨਹੀਂ ਹੋ ਰਹੀਆਂ।
ਹਾਂਜੀ,
ਠੀਕ ਆ ਜੀ। ਵਾਪਸ ਤਾਂ ਨਹੀਂ ਆਈ ਖੁਰਲੀ ਕਦੇ ਕੋਈ?
ਕਿਵੇਂ?
ਵਾਪਸ ਆਈ ਹੋਵੇ ਖੁਰਲੀ ਕੋਈ ਟੁੱਟ ਗਈ ਹੋਵੇ, ਕਿਸੇ ਦਿਨ ਵਾਪਸ ਆਈ?
ਫਿਰ ਹਾਲ ਤਾਂ ਜੀ ਕਿਸੇ ਦੀ ਨਹੀਂ ਵਾਪਸ ਆਈ ਅੱਜ ਤੱਕ। ਨਹੀਂ ਜੀ, ਕਿਸੇ ਨੇ ਲਾਂਭਾ ਦਿੱਤਾ ਹੀ ਨਹੀਂ।
ਲਾਂਭਾ ਦਿੱਤਾ ਹੀ ਨਹੀਂ।
ਨਹੀਂ ਜੀ, ਕੋਈ ਲਾਂਭਾ ਕਿਸੇ ਨੇ ਨਹੀਂ ਦਿੱਤਾ ਅੱਜ ਤੱਕ ਆ ਕੇ।
ਠੀਕ। ਇੱਕ ਨੰਬਰ ਕੁਆਲਿਟੀ ਬਣਦੀ ਆ।
ਇੱਕ ਨੰਬਰ ਕੁਆਲਿਟੀ ਬਣਾਉਣੀ ਆਪਾਂ, ਇੱਕ ਨੰਬਰ ਆਪਾਂ ਹਲਕਾ ਮਾਲ ਬਣਾ ਕੇ ਦਿੰਦੇ ਹੀ ਨਹੀਂ ਕਿਸੇ ਨੂੰ। ਜੇ ਕੋਈ ਕਹਿੰਦਾ ਵੀ ਆ ਵੀ ਹੌਲੀ ਬਣਾ ਦਿਓ, ਆਪਾਂ ਸਾਫ਼ ਜਵਾਬ ਦੇ ਦਿੰਦੇ ਆ ਵੀ ਨਹੀਂ ਬਣਨੀ ਨਹੀਂ ਹੌਲੀ, ਕਿਉਂਕਿ ਉਹਦੇ ਵਿੱਚ ਰੈਪੂਟੇਸ਼ਨ ਖਰਾਬ ਹੋ ਜਾਂਦੀ ਹੈ।
ਹਾਂ, ਠੀਕ ਆ,
ਜਾਂ ਹਲਕਾ ਮਾਲ ਅਗਲਾ ਪਈਏ ਟੁੱਟੀ ਉਹਦੀ।
ਠੀਕ ਆ,
ਹੁਣ 100 200 ਵਾਲਾ ਵੱਧ ਲਾ ਦੂ, ਕੋਈ ਦੁੱਖ ਨਹੀਂ ਹੈਗਾ।
ਠੀਕ ਹੈ ਜੀ।
ਜਦੋਂ ਅਗਲਾ 200-300 ਰੁਪਈਆ, ਜੇ ਹੁਣ 2500 ਵਾਲੀ ਖੋਲੀ ਆ, ਅਗਲਾ 2000 ਦੀ ਹੌਲੀ ਲੈ ਲੂ, ਉਹਦੇ ਕੀ ਫਾਇਦਾ 5-400 ਰੁਪਏ ਪਿੱਛੇ, ਠੀਕ ਨਹੀਂ ਜੀ?
ਸਹੀ ਗੱਲ ਹੈ, ਤਾਂ ਗੱਲ ਹੈਗੀ ਆ ਨਾ, ਸਹੀ ਗੱਲ ਹੈ।
ਪਰ ਐਂ ਵੀ ਦੇਖੋ ਵੀ ਚੀਜ਼ ਵੀ ਮਜ਼ਬੂਤ ਆ ਫੁੱਲ, ਕਿਵੇਂ ਮਰਜ਼ੀ 2 ਕੁਆਂਟਲ 3 ਕੁਆਂਟਲ ਇਹ 'ਚ ਵਜ਼ਨ ਰੱਖੇ ਅਗਲਾ, ਠੀਕ ਹੈ ਨਾ ਜੀ?
ਠੀਕ ਹੈ ਜੀ।
ਬਾਕੀ ਆ ਤੁਹਾਨੂੰ ਪਤਾ, ਬਾਕੀ ਸਫਾਈ ਦਾ ਖਾਸ ਧਿਆਨ। ਬਾਕੀ ਖੜੀ ਮਾੜਾ ਇੱਕ ਮਿੰਟ ਪੁੱਤ, ਇੱਕ ਮਿੰਟ ਖੜ ਜਾ।
ਬਸ ਠੀਕ ਹੈ ਜੀ। ਕਿੱਥੋਂ ਸਿੱਖੇ ਸੀ ਵੀਰੇ ਖੁਰਲੀਆਂ ਬਣਾਉਣੀਆਂ?
ਖੁਰਲੀਆਂ ਦਾ ਯਾਰ ਮੈਂ ਆਪਣੇ ਮੇਰੇ ਡੈਡੀ ਜੀ ਤੋਂ ਸਿੱਖਿਆ ਸੀ, ਉਹਨਾਂ ਦੀਆਂ ਬੱਕਰੀਆਂ ਰੱਖੀਆਂ ਸੀਗੀਆਂ।
ਠੀਕ ਆ।
ਉਹ ਕਹਿੰਦੇ ਨਹੀਂ ਹੁੰਦੇ ਦੇਸੀ ਜੁਗਾੜ ਲਾਉਂਦੇ ਸੀਗੇ, ਉਹ ਐਵੇਂ ਦੋ ਛੋਟੀਆਂ ਲੈ ਲੈਂਦੇ ਸੀਗੇ ਲਾਣੇਦਾਰ ਹੁਣੀ, ਉਹਦੇ ਤੇ ਉੱਪਰ ਸਿਉਂ ਲੈਂਦੇ ਤੇ ਪੱਲੜ।
ਹਾਂ ਹਾਂ, ਠੀਕ। ਪੱਲੜ।
ਹਾਂ, ਫਿਰ ਇੱਕ ਡੱਕਾ ਇੱਧਰ ਕੱਢ ਲੈਣਾ, ਇੱਕ ਇੱਧਰ ਕੱਢ ਲੈਣਾ, ਇੱਕ ਉੱਧਰ ਕੱਢ ਲੈਣਾ, ਉਹਨਾਂ ਨਾਲ ਬੰਨ ਲੈਂਦੇ ਸੀਗੇ।
ਹੂੰ
ਉਹ ਵਿੱਚ ਪਾ ਦਿੰਦੇ ਤੇ ਭੋ ਵਗੈਰਾ, ਜਦ ਗੂਣੇ ਦਾ ਭੋ, ਨੀਰੇ ਦਾ ਬਹੁਤ ਆਉਂਦਾ ਸੀ, ਆ ਮੂੰਗਫਲੀ ਦਾ ਭੋ ਆਉਂਦਾ ਸੀ, ਆਪਣੇ ਪਿੰਡਾਂ 'ਚ ਮਿਲ ਜਾਂਦਾ ਸੀ ਮੂੰਗੀ ਦਾ ਭੋ, ਉਹ ਪਾ ਦਿੰਦੇ ਸੀਗੇ ਉਹ।
ਹੂੰ, ਠੀਕ ਆ। ਹਾਂ, ਠੀਕ ਆ, ਠੀਕ ਆ ਜੀ।
ਚਲ ਉਹ ਮੈਨੂੰ ਕਹਿੰਦਾ ਵੀ, ਮੈਂ ਕਿਹਾ ਯਾਰ ਇਹ ਤੁਹਾਡਾ ਸਿਸਟਮ ਜਿਹਾ ਲੋਟ ਨਹੀਂ ਆਉਂਦਾ, ਪੱਲੀਆਂ ਜਿਹੀਆਂ ਥੋੜ੍ਹੇ ਚਿਰ ਬਾਅਦ ਉਹੀ ਬੁਰੀਆਂ ਲੱਗਦੀਆਂ ਨੇ, ਨਾਲੇ ਤੁਸੀਂ ਇਹ ਬੰਨੀਆਂ ਨੇ ਇਹਦੇ ਵਿੱਚ ਤਾਂ ਚੜੀ ਜਾਂਦੇ ਨੇ, ਠੀਕ ਨਹੀਂ, ਪੱਲੀ ਪਾੜ ਜਾਂਦੀ ਆ, ਉਹੀ ਦੇਸੀ ਆ ਬੇਕਾਰ ਜਿਹਾ ਜੁਗਾੜ ਜਿਹਾ ਲੱਗਦਾ ਸੀਗਾ।
ਠੀਕ ਆ, ਠੀਕ ਆ, ਠੀਕ ਆ,
ਤੇ ਮੈਂ ਕਿਹਾ ਯਾਰ ਕਿਉਂ ਨਾ ਇੱਕ ਆਈਟਮ ਲਾਣੇਦਾਰ ਨੂੰ ਬਣਾ ਕੇ ਦਿਖਾਈਏ ਆਪਾਂ।
ਠੀਕ ਆ ਜੀ।
ਫਿਰ ਆਪਣੇ ਹੱਥ ਨਾਲ ਖੁਰਲੀ ਤਿਆਰ ਕਰੀ ਦੀ ਇੱਕ।
ਠੀਕ ਆ।
ਉਦੋਂ ਮੈਂ ਉਹ ਟਾਈਮ 'ਚ ਉਹਨੂੰ ਜਿਹੜੀ ਆਪਾਂ ਢੋਲ ਨੂੰ ਚੱਦਰ ਲਾਉਣੇ ਆ, ਕਣਕ ਵਾਲੇ ਢੋਲ ਨੂੰ ਚੱਦਰ ਲੱਗੀ ਹੁੰਦੀ, ਉਹ ਚੱਦਰ ਮੋੜ ਕੇ, ਕਿ ਉਹਨੂੰ ਵੈਲਡਿੰਗ ਨਹੀਂ ਹੁੰਦੀ, ਉਹ ਮੈਂ ਰਿਵਟਾਂ ਨਾਲ ਬਣਾਈ ਸੀਗੀ, ਰਿਵਟ ਲਾ ਕੇ ਹੱਥਾਂ ਨਾਲ।
ਹਾਂ ਹਾਂ, ਠੀਕ ਆ। ਠੀਕ ਆ। ਹਾਂਜੀ।
ਉਹ ਅੱਜ ਵੀ ਘਰੇ ਪਈ ਆ ਖੁਰਲੀ ਆਪਣੇ ਕੋਲ, ਰਿਵਟਾਂ ਵਾਲੀ ਪੁਰਾਣੀ, 17 ਸਾਲ ਹੋ ਗਏ ਪਈ ਨੂੰ।
ਠੀਕ, 17 ਸਾਲ ਹੋ ਗਏ।
ਹਾਂ, ਘਰੇ ਪਈ ਆ ਇਸ ਟਾਈਮ ਖੁਰਲੀ ਉਹ।
ਠੀਕ ਆ।
ਤੇ ਉਸ ਤੋਂ ਬਾਅਦ ਉਹ ਜਦ ਲਾਣੇਦਾਰ ਨੂੰ ਬਣਾ ਕੇ ਦਿੱਤੀ, ਬੜਾ ਖੁਸ਼ ਹੋਇਆ, ਉਹ ਕਹਿੰਦਾ ਬਾਈ ਵਾਕਈ ਵਧੀਆ ਚੀਜ਼ ਆ।
ਠੀਕ ਆ।
ਫਿਰ ਉਹਦੇ ਨਾਲ ਦੀਆਂ ਤਿਆਰ ਕਰੀਆਂ ਆਪਾਂ ਨੇ। ਜਿਵੇਂ ਫਿਰ ਰਿਸ਼ਤੇਦਾਰ ਆਪਣੇ ਜਿਹੜਾ ਆਉਂਦਾ ਸੀ, ਉਹ ਕਹਿੰਦਾ ਸੀ ਮੈਨੂੰ ਦਵੋ, ਸਾਨੂੰ ਫਿਰ ਜਵਾਬ ਦਿੱਤਾ ਨਹੀਂ ਜਾਂਦਾ, ਹਰੇਕ ਨੂੰ ਦੇ ਦਿੰਦੇ ਤੇ।
ਠੀਕ ਆ। ਠੀਕ ਆ।
ਜਾਨੂੰ ਤਿਆਰ ਕਰਕੇ ਧਰਦਾ ਤੀ, ਜਾਨੂੰ ਕੋਈ ਨਾ ਕੋਈ ਰਿਸ਼ਤੇਦਾਰ ਆਪਾਂ ਨੂੰ ਕਹਿ ਦਿੰਦਾ ਸੀ ਵੀ ਸਾਨੂੰ ਦਵੋ।
ਹੂੰ।
ਅਸੀਂ ਅੱਜ ਤੱਕ ਕਿਸੇ ਨੂੰ ਜਵਾਬ ਦਿੱਤਾ ਨਹੀਂ ਸੀ। ਮੇਰਾ ਲਾਣੇਦਾਰ ਦਾ ਇਹੋ ਜਿਹਾ ਸੁਭਾਅ ਸੀ, ਕਦੇ ਕਿਸੇ ਨੂੰ ਜਵਾਬ ਦਿੱਤਾ ਨਹੀਂ ਅੱਜ ਤੱਕ।
ਠੀਕ ਆ। ਠੀਕ ਆ।
ਤੇ ਉਹ
ਹੋਰ ਕੋਈ ਹੈਗਾ ਜਦੋਂ ਮਿਸਤਰੀ ਕਿ ਨਾ ਉਦੋਂ ਕੋਈ?
ਉਦੋਂ ਤਾਂ ਵੀਰੇ ਕੋਈ ਨਹੀਂ ਸੀ, ਕੋਈ ਵੀ ਖੁਰਲੀਆਂ ਬਣਾਉਣ ਵਾਲਾ ਨਹੀਂ ਸੀ ਕੋਈ ਵੀ।
ਠੀਕ ਆ, ਖੁਰਲੀਆਂ ਉਹਦੇ ਨੇ। ਠੀਕ ਆ।
ਮੇਰੇ ਨਾਲ ਸ਼ਰਤ ਲਾ ਲਵੇ ਆ ਕੇ ਵੀ ਹਾਂ ਮੈਂ ਅਸੀਂ ਬਣਾਈ ਤੀ, ਵੀ ਸਾਡੀਆਂ ਮਸ਼ਹੂਰ ਚੱਲੀਆਂ ਨੇ।
ਠੀਕ ਆ। ਹਾਂ ਜੀ। ਲਓ ਜੀ ਬਾਈ ਜੀ, ਪੰਜਾਬ ਦਾ ਸਭ ਤੋਂ ਪਹਿਲਾ ਮਿਸਤਰੀ ਹੈਗਾ ਇਹ ਖੁਰਲੀਆਂ ਬਣਾਉਣ ਵਾਲਾ।
17 ਸਾਲ ਬਹੁਤ ਟਾਈਮ ਹੋ ਗਿਆ ਵੀਰੇ।
ਕਿਉਂ ਬਾਈ ਜੀ, ਕਹਿ ਸਕਦੇ ਆ?
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ ਬਿਲਕੁਲ।
ਬਿਲਕੁਲ ਕਹਿ ਸਕਦੇ ਆ।
ਮੈਨੂੰ ਲੱਗਦਾ ਉਦੋਂ 14-15 ਸਾਲ ਦੀ ਉਮਰ ਦਾ ਸੀ ਜਦ ਮੈਂ ਕੰਮ ਸਿੱਖਣ ਲੱਗ ਗਿਆ ਸੀ, 14 ਕੁ ਸਾਲ ਦਾ।
ਠੀਕ ਆ।
ਤਕਰੀਬਨ ਸਾਲ 'ਚ ਖੁਰਲੀਆਂ ਬਣੇ ਜਾਂਦੀਆਂ ਹੋਣਗੀਆਂ ਵੀਰੇ, 200-300 ਖੁਰਲੀ ਤਾਂ ਬਣੇ ਜਾਂਦੀ ਸੀ।
ਕਰ ਦਿੰਦੇ 200-300 ਖੁਰਲੀ।
ਹਾਂਜੀ, ਇੱਕ ਸਾਲ 'ਚ ਤਕਰੀਬਨ।
ਠੀਕ ਆ। ਠੀਕ ਆ। ਕਿੰਨਾ ਟਾਈਮ ਕੰਮ ਚੱਲਦਾ ਖੁਰਲੀਆਂ ਦਾ ਜ਼ਿਆਦਾ ਦੇਖਿਆ ਜਾਵੇ ਤਾਂ?
ਖੁਰਲੀਆਂ ਦਾ ਕੰਮ ਚੱਲਦਾ ਜ਼ਿਆਦਾਤਰ ਵੀਰੇ 2 ਮਹੀਨੇ, ਮੰਨ ਲਓ ਜਦ ਠੰਡ ਚੜ੍ਹਦੀ ਆ, 15 ਕੁ ਦਿਨ ਪਹਿਲਾਂ, ਮਹੀਨਾ ਪਹਿਲਾਂ ਚੱਲ ਪੈਂਦਾ।
ਜੀ। ਮਹੀਨਾ ਪਹਿਲਾਂ ਚੱਲ ਪੈਂਦਾ।
ਹਾਂਜੀ, ਉਦੋਂ ਬਾਅਦ ਜਦੋਂ ਠੰਡ ਚੱਲਦੀ ਆ, ਠੰਡ ਦੇਖ ਲਓ 2 ਕੁ ਮਹੀਨੇ ਹੀ ਪੈਂਦੀ ਆ, 2 ਮਹੀਨੇ ਫੁੱਲ ਕੰਮ ਚੱਲ ਰਿਹਾ।
ਜੀ। ਠੀਕ ਆ।
ਹੁਣ ਤਾਂ ਕੰਮ ਚੱਲਣ ਲੱਗ ਗਿਆ ਲਗਾਤਾਰ ਰੂਟੀਨ 'ਚ, ਕਿਉਂਕਿ ਹੁਣ ਲੋਕ ਫਾਰਮ ਬਹੁਤ ਖੋਲ੍ਹਦੇ ਨੇ, ਫਾਰਮ ਖੋਲ੍ਹ ਰਹੇ ਨੇ।
ਫਾਰਮ ਜ਼ਿਆਦਾ ਖੋਲ ਰਹੇ ਨੇ, ਸਹੀ ਗੱਲ।
ਹਰੇਕ ਕਹਿੰਦਾ ਯਾਰ ਵੀ ਕਿਉਂ ਨਾ ਕੋਈ ਵੀ ਚੀਜ਼ ਜਿਵੇਂ ਆਪਾਂ ਕਹਿੰਦੇ ਆ ਬਾਹਰਲੀ ਤਕਨੀਕ ਦੇ ਹਿਸਾਬ ਨਾਲ ਚੱਲੀਏ, ਕਿਉਂਕਿ ਸਾਫ਼ ਸਫਾਈਆ ਰੱਖਦੇ ਹਾਂ ਆਪਾਂ ਆਪਣੇ ਬਾੜਿਆਂ ਸਾਫ਼ ਸਫਾਈਆ ਰੱਖਦੇ ਹਾਂ।
ਹੂੰ ਹੂੰ। ਹਾਂਜੀ।
ਬਾਕੀ ਆਪਾਂ ਇਹ ਵੀ ਦੇਖਦੇ ਹਾਂ ਵੀ ਆਪਣਾ ਆਪਣੇ ਘਰੇ ਆਉਂਦਾ ਵੀ ਐ ਲੱਗੇ ਵੀ ਜਿਵੇਂ ਵਧੀਆ ਯਾਰ ਜੱਚਦਾ ਸਮਾਨ, ਉਹ ਜਿਸ ਹਿਸਾਬ ਨਾਲ ਮਾਡਲ ਚੀਜ਼ਾਂ ਸਾਰੀਆਂ ਮਾਡਲ ਬਣਾਉਂਦਾ ਅਗਲਾ, ਜੋ ਕੋਈ ਦੇਸੀ ਜੁਗਾੜ ਜਾਂ ਬੁਰਾ ਜਿਹਾ ਲੱਗਦਾ, ਯਾਨੀ ਕਿ ਜਿਹਨੇ ਪੜ੍ਹੇ ਲਿਖੇ ਬੰਦੇ ਨੇ ਸਾਰੇ ਹੀ ਨਾ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਬਣਵਾਉਂਦੇ ਨੇ, ਸੋਹਣੀਆਂ ਵੀ ਲੱਗਦੀਆਂ ਨੇ।
ਵਧੀਆ ਲੱਗੇ ਨਾ। ਠੀਕ ਆ, ਜੁਗਾੜ ਜਿਹਾ ਨਾ ਹੋਵੇ, ਬੁਰਾ ਲੱਗਦਾ ਨਾ, ਦੇਸੀ ਬੁਰਾ ਲੱਗਦਾ ਗਾ। ਸਹੀ ਗੱਲ ਆ ਨਾ।
ਅਗਲਾ ਕਹਿੰਦਾ ਯਾਰ ਮਾਲ ਇਹ ਬਣਾਉਂਦਾ।
ਹਾਂਜੀ।
ਹੁਣ ਪਰਸੋਂ ਚੌਥੇ ਮੈਂ ਖੋਲੀਆਂ ਛੱਡ ਕੇ ਆਇਆ ਇੱਕ ਦੀਆਂ ਪੰਜ, ਪੰਜ ਚੋਂ ਦੋ ਕਿਸੇ ਹੋਰ ਦੀਆਂ ਹੁੰਦੀਆਂ, ਸੱਤ ਖੋਲੀਆਂ ਸੀਗੀਆਂ।
ਹੂੰ। ਠੀਕ ਆ। ਹਾਂਜੀ।
ਉਹ ਭਾਈ ਕਹਿੰਦੇ ਜੀ ਸਾਡੀਆਂ ਤਿੰਨ ਖੋਲੀਆਂ ਨੇਗੀਆਂ, ਬੰਦਾ ਕਹਿੰਦਾ ਵੀ ਤਿੰਨ ਲਾ ਜਾ, ਵੀ ਉਹ ਦੋ ਉੱਥੇ ਲਾਉਣੀਆਂ ਨੇ, ਵੀ ਮੈਂ ਦੋ ਵੱਧ ਲੈ ਗਿਆ ਸੀ ਤੇ ਸੱਤ ਖੋਲੀਆਂ ਲੈ ਗਿਆ ਸੀ।
ਹੂੰ। ਹਾਂ। ਹੂੰ ਹੂੰ। ਹੂੰ।
ਉਹਨਾਂ ਨੇ ਤਿੰਨ ਲਹਾ ਕੇ, ਉਹ ਬੁੜੀ ਕਹਿੰਦੀ ਜੀ ਨਹੀਂ ਸਾਡੇ ਤਾਂ ਖੋਲੀਆਂ ਦੋ ਹੋਰ ਲਾਹੋ।
ਹੋਰ ਲਾਓ।
ਮੈਂ ਕਿਹਾ ਜੀ ਤੁਸੀਂ ਨੇ ਤਿੰਨ ਕਿਹਾ ਸੀਗਾ ਵੀ ਦੋ ਇਹ ਗਾਹਾਂ ਲਾਉਣੀਆਂ ਨੇ, ਵੀ ਦੋ ਮੈਂ ਊਂ ਲੈ ਕੇ ਤਾਂ ਵੱਧ ਆਇਆ।
ਹੂੰ। ਹਾਂਜੀ।
ਵੀ ਉਹ ਜਾਣੀ ਕਿ ਉਹਦੇ ਘਰ ਵਾਲਾ ਕਹਿੰਦਾ ਵੀ ਨਾ ਆਪਾਂ ਨੂੰ ਤਿੰਨ ਬਹੁਤ ਨੇ। ਉਹ ਕਹਿੰਦੀ ਨਾ ਜੀ ਤਿੰਨ ਨਹੀਂ ਪੰਜ ਲੈਣੀਆਂ ਨੇ। ਕਹਿੰਦੀ ਕਿਉਂ?
ਪੰਜ ਲੈਣੀਆਂ।
ਅਸੀਂ ਕਿਹਾ ਵੀ ਕਿਉਂ? ਕਹਿੰਦੀ ਇਹਨਾਂ ਤੋਂ ਹੀ ਤਾਂ ਕਮਾਉਣੇ ਆ।
ਠੀਕ ਆ।
ਕਹਿੰਦੀ ਇਹਨਾਂ 'ਚ ਇਹ ਖਾਣਗੀਆਂ ਰੱਜ ਕੇ, ਇਹਨਾਂ ਦਾ ਢਿੱਡ ਭਰੂ, ਆਪਾਂ ਨੂੰ ਰਿਜ਼ਕ ਦੇਣਗੀਆਂ।
ਸਹੀ ਗੱਲ ਆ ਜੀ, ਸਹੀ ਸਹੀ ਗੱਲ ਆ।
ਬਾਕੀ ਗੱਲ ਸਹੀ ਸੀ ਉਹਨਾਂ ਨੇ ਉਹ ਟਾਈਮ ਤੇ ਜੀ ਫਿਰ ਪੰਜ ਲਹਾਈਆਂ
ਠੀਕ ਹੈ ਜੀ। ਕਿੱਥੇ ਕਿੱਥੇ ਤੱਕ ਖੁਰਲੀ ਭੇਜਤੀ ਪੰਜਾਬ ਚ ਆਪਾਂ ਨੇ?
ਖੁਰਲੀ ਤਕਰੀਬਨ ਪੰਜਾਬ 'ਚ ਤਾਂ ਆਪਣੇ ਪੂਰੀ ਬਾਕੀ ਹੋ ਵੀਰੇ।
ਪੂਰੇ ਜੀ।
ਹਾਂਜੀ, ਬਾਕੀ ਬਾਹਰ ਮਹਾਰਾਸ਼ਟਰ, ਕਸ਼ਮੀਰ, ਸਾਰੇ ਯਾਰ ਕਿਤੇ ਯਾਨੀ ਕਿ ਜਿੱਥੇ ਤੱਕ ਦਾ ਦੌਰ ਲੱਗਦਾ, ਯਾਨੀ ਕਿ ਰਾਜਸਥਾਨ, ਹਰਿਆਣਾ, ਕਿਤੇ ਕੀ ਸਾਰੇ ਕਿਤੇ ਯਾਰ ਬਾਕੀਆਂ ਖੁਰਲੀਆਂ।
ਠੀਕ ਆ। ਠੀਕ ਆ। ਹੂੰ।
ਖੁਰਲੀਆਂ ਤੋਂ ਇਲਾਵਾ ਤਾਂ ਵੀਰੇ ਮੈਂ ਪਹਿਲਾਂ ਗੇਟ ਗਰਿੱਲਾਂ ਦਾ ਕੰਮ ਕਰਦਾ ਸੀ।
ਠੀਕ ਆ, ਹੁਣ?
ਅਰੇ ਗੇਟ ਗਰਿੱਲਾਂ ਦਾ ਤੇ ਰਿਪੇਅਰ ਦਾ ਕੰਮ ਕਰਦਾ ਸੀ, ਮਸ਼ੀਨਾਂ ਦਾ, ਕੰਬਾਈਨਾਂ ਦਾ ਕੰਮ ਕਰਦਾ ਸੀ ਮੈਂ।
ਠੀਕ ਆ, ਠੀਕ ਆ।
ਤੇ ਉਹ ਕੰਬਾਈਨਾਂ ਦਾ ਕੰਮ ਛੱਡ ਕੇ ਫਿਰ ਮੈਂ ਗੇਟ ਗਰਿੱਲਾਂ ਦਾ ਕਰਨ ਲੱਗ ਗਿਆ, ਕਿਉਂ ਕੰਬਾਈਨਾਂ ਦੇ ਕੰਮ ਨੂੰ ਵੱਡੇ ਪੱਧਰ ਤੇ ਸਮਾਨ ਚਾਹੀਦਾ, ਬੜਾ ਸਮਾਨ ਚਾਹੀਦਾ।
ਵੱਡੇ ਪੱਧਰ ਤੇ ਚਾਹੀਦਾ ਬੜਾ ਸਮਾਨ।
ਬਾਕੀ ਉਸ ਹਾੜੀ ਸੌਣੀ 'ਚ ਦਾ ਚੱਲਦਾ, ਅਗਲਾ ਕਹਿੰਦਾ ਸੀਜ਼ਨ ਲਾਵਾਂਗੇ ਤੈਨੂੰ ਪੈਸੇ ਦੇ ਦਾਂਗੇ।
ਠੀਕ ਆ,
ਉੱਕਣ ਸਰਕਲ ਨਹੀਂ ਘੁੰਮਦਾ ਛੋਟੇ ਬੰਦੇ ਦਾ।
ਠੀਕ ਆ,
ਛੋਟੇ ਬੰਦੇ ਫਿਰ ਮੈਂ ਸੋਚ ਸੋਚੀ ਫਿਰ ਮੈਂ ਗੇਟ ਗਰਿੱਲਾਂ ਦਾ ਕੰਮ ਸ਼ੁਰੂ ਕਰਿਆ। ਗੇਟ ਗਰਿੱਲਾਂ ਦਾ ਅਗਲੇ ਦਾ ਗੇਟ ਚੜਾਓ, ਕੰਪਲੀਟ ਕੰਮ ਕਰੋ, ਅਗਲਾ ਜਦੀ ਪੈਸੇ ਦੇ ਦਿੰਦਾ।
ਠੀਕ ਆ। ਪੈਸੇ ਦੇ ਦਿੰਦੇ।
ਠੀਕ ਨਹੀਂ ਜੀ, ਜਦੀ ਦੇ ਦਿੰਦਾ।
ਠੀਕ ਆ।
ਉਦੋਂ ਬਾਅਦ ਕਰਦੇ ਕਰਦੇ ਫਿਰ ਸਾਨੂੰ ਜਦ ਮੈਂ ਤੈਨੂੰ ਦੱਸਿਆ ਥੋੜ੍ਹੇ ਚਿਰ ਬਾਅਦ ਸਿੱਧੇ ਨਾਲ ਦੀਆਂ ਖੋਲੀਆਂ ਤਿਆਰ ਕਰਨ ਲੱਗ ਗਿਆ। ਖੋਲੀਆਂ ਬਣਾਉਂਦੇ ਬਣਾਉਂਦੇ ਨਾਲ ਹੀ ਗੇਟ ਗਰਿੱਲਾਂ ਦਾ, ਨਾਲ ਹੀ ਖੋਲੀਆਂ ਦਾ ਚੱਲਦਾ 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 ਅੱਜ ਸਾਨੂੰ ਗੇਟ ਗਰਿੱਲ ਬਣਾਉਣ ਦਾ ਟਾਈਮ ਨਹੀਂ ਹੈਗਾ,
ਠੀਕ ਆ ਜੀ, ਕੱਲੀਆਂ ਇਹੀ ਚੱਲਦੀਆਂ ਨੇ ਖੁਰਲੀਆਂ।
ਕੱਲੀਆਂ ਖੋਲੀਆਂ ਬਣਾਉਣੇ ਆ।
ਠੀਕ ਆ, ਠੀਕ ਹੈ ਵੀਰੇ।
ਹਾਂਜੀ,
ਜਾਂਦੀਆਂ ਕਿੱਥੇ ਨੇ ਇੰਨੀਆਂ ਖੁਰਲੀਆਂ?
ਜਾਂਦੀਆਂ ਵੀਰੇ ਬਸ ਇਹ, ਹਾਂਜੀ ਜਾਂਦੀਆਂ ਤਾਂ ਬਸ ਮੈਂ ਦੇਖ ਲਿਆ, ਲਾ ਲਿਆ ਹਿਸਾਬ ਵੀ ਵਿੱਚ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਹਲੇ ਖੋਲੀਆਂ ਦਾ ਪਤਾ ਹੀ ਨਹੀਂ।
ਕੋਈ ਸਮਝ ਆਉਂਦੀ ਕਿ 16 ਸਾਲ ਹੋ ਗਏ ਆਪਾਂ ਨੂੰ ਲਗਾਤਾਰ। ਅੱਛਾ ਜੀ।
ਹਾਂਜੀ, ਹੁਣ ਕੱਲ੍ਹ ਮੈਂ ਛੱਡ ਕੇ ਆਇਆ ਇੱਧਰ ਆਪਣੇ ਏਰੀਏ 'ਚ, ਇੱਧਰ ਰਾਏਕੋਟ ਦੇ ਪਰਲੇ ਪਾਸੇ ਏਰੀਏ 'ਚ ਮੋਮ ਪਿੰਡ ਛੱਡ ਕੇ ਆਇਆ ਸੀ, ਕਈ ਪਿੰਡ ਨੇ, ਚੱਕ ਪਿੰਡ ਕਈ।
ਹਾਂ, ਠੀਕ ਆ,
ਕੱਲ੍ਹ ਮੈਂ ਛੱਡ ਕੇ ਆਇਆ, ਉਹਨਾਂ ਨੂੰ ਪਤਾ ਹੀ ਨਹੀਂ ਸੀ। ਉਹ ਬਾਈ ਉਰੇ ਆ ਕੇ ਸਾਈ ਦੇ ਕੇ ਗਏ, ਖੁਰਲੀਆਂ ਚੈੱਕ ਕਰਕੇ ਗਏ, ਫਿਰ ਮੈਨੂੰ ਪੈਸੇ ਦੇ ਗਏ।
ਠੀਕ ਆ,
ਉਹਨਾਂ ਨੂੰ ਮੈਂ ਕਿਹਾ ਬਾਈ ਜੇ ਤੁਹਾਡੇ ਫਿੱਟ ਹੋਣਗੀਆਂ ਤਾਂ ਸਾਈ ਦੇ ਕੇ ਜਾਇਓ, ਨਹੀਂ ਚਾਹੇ ਤੇਲ ਖਰਚਾ ਵੀ ਤੁਸੀਂ ਲੈ ਜਾਇਓ।
ਠੀਕ ਆ, ਠੀਕ ਆ ਜੀ। ਪਤਾ ਹੀ ਨਹੀਂ ਲੋਕਾਂ ਨੂੰ ਹਾਲ ਤੱਕ ਜਾਣੇ ਕੀ।
ਹਾਂ, ਲੋਕਾਂ ਨੂੰ ਪਤਾ ਹੀ ਨਹੀਂ ਜੀ। ਉੱਥੇ ਕੱਲ੍ਹ ਲੈ ਕੇ ਗਿਆ ਸੀ ਮੈਂ 7-8 ਖੁਰਲੀਆਂ, 10 ਖੁਰਲੀਆਂ ਲੈ ਗਿਆ ਸੀ, 2-3 ਫਾਲਤੂ ਲੈ ਗਿਆ ਸੀ, ਜਾਣੀ ਕਿ ਸਾਰੀਆਂ ਲਹਾ ਲਈਆਂ ਉਹਨਾਂ ਨੇ।
ਠੀਕ ਹੈ, ਸਾਰੀ ਲੱਗ ਗਈਆਂ। ਠੀਕ ਆ, ਠੀਕ ਹੈ, ਠੀਕ ਹੈ ਬਾਈ ਜੀ।
ਕਹਿੰਦੇ ਯਾਰ ਬਾਈ ਚੀਜ਼ ਇਹ ਬਹੁਤ ਵਧੀਆ। ਤਾਂ
ਕਿਹੜੀ ਕਿਹੜੀ ਖੁਰਲੀ ਤਿਆਰ ਕਰਦੇ ਆਪਾਂ?
ਆਪਾਂ ਕਰਦੇ ਹਾਂ ਵੀਰੇ 4 ਫੁੱਟ ਤੋਂ ਸਟਾਰਟ ਆਪਣੇ ਕੋਲ।
4 ਫੁੱਟ ਤੋਂ ਹੈ।
ਹਾਂ, ਇਹ ਤਾਂ ਬੱਚਿਆਂ ਵਾਲੀ ਹੈ 4 ਫੁੱਟੀ।
ਇਹ ਬੱਚੇ ਵਾਲੀ ਹੋਈ 4 ਫੁੱਟ।
ਹਾਂ, ਇਹ ਬੱਚਿਆਂ ਵਾਲੀ 'ਚ ਦੋ ਸਾਈਜ਼ ਬਣਦੇ ਨੇ, 4 ਫੁੱਟੀ ਵੀ ਬਣ ਜਾਂਦੀ ਆ, 8 ਫੁੱਟੀ ਵੀ ਬਣ ਜਾਂਦੀ ਆ।
ਹਾਂ ਜੀ, 8 ਫੁੱਟ ਹੀ ਬਣ ਜਾਂਦੇ।
ਹਾਂਜੀ, ਤੇ ਬਾਕੀ 6 ਫੁੱਟੀ ਵੀ ਬਣ ਜਾਂਦੀ ਆ, ਇਹ 'ਚ ਤਿੰਨ ਸਾਈਜ਼ ਨੇ।
ਠੀਕ, ਬਾਕੀ ਆਰਡਰ ਦੇ ਉੱਪਰ ਆ, ਕਿੰਨੀ ਵੱਡੀ ਮਰਜ਼ੀ ਤਿਆਰ ਕਰ ਲਈਏ।
ਹਾਂ ਹਾਂ ਜੀ, ਹਾਂ ਹਾਂਜੀ ਹਾਂਜੀ। ਬਾਕੀ ਉਹ ਅਸਲੀ ਮਿਹਨਤ ਸੀਟ ਦੇ ਹਿਸਾਬ ਨਾਲ 4 ਫੁੱਟ, 6 ਫੁੱਟ, 8 ਫੁੱਟ, 10 ਫੁੱਟ, 12 ਫੁੱਟ, 14 ਫੁੱਟ, 16 ਫੁੱਟ, 16 ਫੁੱਟ ਤੱਕ ਚੱਲਦੀ ਆ, ਕਿਉਂਕਿ 16 ਫੁੱਟ 'ਚ ਇੱਕ ਜੋੜ ਲੱਗਦਾ।
ਠੀਕ ਆ, ਠੀਕ ਆ,
ਜੇ 16 ਤੋਂ ਵੱਧ ਬਣਵਾਵਾਂਗੇ ਉਹ ਤਾਂ ਫਿਰ ਜੋੜ ਵਧਣਗੇ।
ਜੋੜ ਵਧਣਗੇ।
ਹਾਂਜੀ, ਇਹ 8 ਫੁੱਟ ਤੋਂ ਜਿਹੜੀ ਸੀਟ ਹੁੰਦੀ ਆ ਭਾਰੀ, 8 ਫੁੱਟ ਤੋਂ ਵੱਧ ਆਉਂਦੀ ਨਹੀਂ, 8 ਫੁੱਟ ਦੀ ਸੀਟ ਆਉਂਦੀ ਹੈ।
ਠੀਕ ਆ, ਠੀਕ ਆ। ਮਟੀਰੀਅਲ ਕਿਹਾ ਜਿਹਾ ਆਪਾਂ ਯੂਜ਼ ਕਰਦੇ ਹਾਂ ਉਹਦੇ ਵਿੱਚ?
ਇਹ ਵੀਰੇ ਜਿਸਤੀ ਚੱਦਰ ਹੈਗੀ, ਵਧੀਆ ਕੁਆਲਿਟੀ ਪਾਉਣ ਦੇ ਰਾੜ ਲਾਉਣੇ ਆ, ਠੀਕ ਹੈ ਨਾ।
ਠੀਕ ਆ,
ਤੇ ਬਾਕੀ ਸਫਾਈ ਤੁਹਾਡੇ ਸਾਹਮਣੇ ਆ, ਚੱਦਰ ਤੁਹਾਡੇ ਸਾਹਮਣੇ ਆ।
ਸਹੀ ਗੱਲ ਆ ਬਈ।
ਬਾਕੀ ਇਹੋ ਜਿਹੀ ਗੱਲ ਨਹੀਂ, 5-7 ਬੰਦੇ ਤੁਸੀਂ ਵਿੱਚ ਚਾੜ੍ਹ ਕੇ ਦੇਖੋ, ਕਿਤੋਂ ਲੱਫ ਗਈ ਖੋਲੀ ਤਾਂ ਦੱਸੋ।
ਲੈ ਵੀ, ਲੈ ਵੀ, ਗਰੰਟੀ ਆ ਪੂਰੀ ਯਾਨੀ ਕਿ।
ਲਓ ਜੀ, ਹਾਂਜੀ, ਇਹਦੀ 3 ਕੁਆਂਟਲ ਦੀ ਕੁਐਸਟੀ ਆ ਵਿੱਚ, 3 ਕੁਆਂਟਲ।
ਲਓ ਵੀ
ਤੁਸੀਂ ਜਿਵੇਂ ਅਗਲਾ ਕਹਿੰਦਾ ਯਾਰ ਇੱਕ ਇੱਕ ਲੱਤ ਗੱਭੇ ਲਾ ਦੇ, ਉਹ ਲਾਉਣ ਦੀ ਲੋੜ ਨਹੀਂ।
3 ਕੁਆਂਟਲ। ਹਾਂ, ਲੋੜ ਨਹੀਂ।
ਹਾਂ, ਇਹ 'ਚ 3 ਕੁਆਂਟਲ ਦੀ ਕੁਐਸਟੀ ਹੈ ਇਹਦੀ ਪੂਰੀ, ਚਾਹੇ 10 ਫੁੱਟ, ਹਾਂਜੀ ਹਾਂ, ਚਾਹੇ 10 ਫੁੱਟ ਦਾ ਬਾਇਆ, 10 ਫੁੱਟ ਦੀ ਬਾਇਆ 'ਚ ਵੀ ਔਰ 12 ਫੁੱਟ ਦੀ ਬਾਇਆ 'ਚ ਵੀ, ਇਹਦੇ ਵਿੱਚ ਚੜ੍ਹ ਜਾਓ ਸਾਰੀ ਜਣੇ,
ਠੀਕ ਆ, ਇੰਨਾ ਬਾਇਆ ਯਾਨੀ ਕਿ ਤਾਂ ਵੀ ਹੈ। ਆ ਜਾਓ। ਠੀਕ ਆ, ਚਾੜੋ ਬੰਦੇ ਜੋ ਇਹਦੇ ਵਿੱਚ ਹੀ ਆ ਜਾਓ ਬੰਦੇ। ਇਹ ਵੀ ਤੁਹਾਨੂੰ ਬੰਦੇ ਚਾੜ ਕੇ ਦਿਖਾਉਣੇ ਵੀ ਕਿੰਨੇ ਬੰਦੇ ਝੱਲ ਲੂਗੇ ਇਹ।
ਸਾਰੀ ਚੜ੍ਹ ਜਾਓ ਸਾਰੀ,
ਕੋਈ ਨਾਲੇ ਬਾਈ ਉਹ ਨਹੀਂ ਆਏਗੀ। ਦੇਖੋ ਵਿੱਚ ਸਪੋਰਟ ਹੈ ਨਹੀਂ ਇੱਕ ਵੀ, ਹਨਾ।
ਇੱਕ ਵੀ ਸਪੋਰਟ ਨਹੀਂ। ਅਗਲਾ ਕਹਿੰਦਾ ਯਾਰ ਗੱਭੇ ਸਪੋਰਟ ਲਾ ਦਿਓ, ਅਗਲਾ ਕਹਿੰਦਾ ਗੱਭੇ ਸਪੋਰਟ ਲਾ ਦਿਓ, ਆਪਾਂ ਨੂੰ ਗੱਭੇ ਸਪੋਰਟ ਦੇਣ ਦੀ ਲੋੜ ਨਹੀਂ।
ਹਾਂ, ਠੀਕ ਆ,
ਨਾਲ ਨਾਲ ਹੋ ਜਾਓ, ਗੱਭੇ ਹੋ ਜਾਓ, ਸੈਂਟਰ 'ਚ ਨਾਲ ਜੁੜ ਜਾਓ, ਨਾਲ ਜੁੜ ਜਾਓ, ਸੈਂਟਰ 'ਚ ਹੋ ਜਾਓ।
ਠੀਕ ਆ। ਹਾਂ, ਇਹ ਵੀ ਸੈਂਟਰ ਚ ਆ ਜਾਓ, ਦੇਖਦੇ ਹਾਂ ਕਿ ਕਿੱਥੇ ਟੁੱਟੂ ਜਾ ਕੇ, ਇਹ ਟੁੱਟ ਜੂ ਕਿ ਨਾ ਇਹ
ਚੜ੍ਹ ਜਾ ਚੜ੍ਹ ਜਾ ਚੜ੍ਹ ਜਾ ਚੜ੍ਹ ਜਾ ਵੀਰੇ। 3 ਕੁਆਂਟਲ ਦੀ ਗੜੈਸ ਦੇ 3 ਕੁਆਂਟਲ ਤਾਂ ਹੋਇਆ ਵੀ ਨਹੀਂ ਹੋਣਾ, ਹੋਰ ਹੋ ਜਾ ਵਿਚਾਲੇ ਹੋ ਜਾ, ਨਾਲ ਲੱਗ ਜਾ।
3 ਕੁਆਂਟਲ।
ਲੈ ਵੀ ਦੇਖ ਸਕਦੇ ਹੋ, 2 4 ਤੋਂ 6 ਬੰਦੇ ਹੋ ਗਏ।
ਨਾਲ ਲੱਗ ਜਾ, ਨਾਲ ਲੱਗ ਜਾ। ਲਓ ਜੀ, ਦੇਖੋ ਲਫੀ ਹੈ ਕਿਸੇ ਪਾਸਿਓਂ, ਦੱਸੋ।
ਸਹੀ ਗੱਲ ਆ ਬਈ, 6 ਬੰਦੇ ਚਾੜਤੇ ਬਈ।
ਦੇਖੋ ਇਹ 6 ਵਜੇ ਚ ਹਲੇ 3 ਕੁਆਂਟਲ ਹੋਇਆ ਨਹੀਂ ਵੀਰੇ।
ਵੜ ਜਾ ਤੂੰ ਵੀ ਵਿੱਚ ਬੜੀ ਮਾੜਾ ਜਾ ਇਧਰਲੇ ਪਾਸੇ ਦੇਖਦੇ ਆ ਬਈ।
ਮੈਂ ਵੀ ਚੜ ਜਾਂਦਾ। ਲਓ ਜੀ,
ਲੈ ਵੀ ਹੋ ਗਏ ਪੂਰੇ 7 ਬੰਦੇ।
ਲਓ ਜੀ,
ਲੈ ਵੀ ਦੇਖ ਸਕਦੇ ਹੋ ਬਾਈ ਜੀ, ਪੂਰੇ 7 ਬੰਦੇ ਹੋ ਗਏ ਤਾਂ ਵੀ ਖੁਰਲੀ ਖੜੀ ਆ।
97 ਕਿਲੋ ਵਜਨ ਆ ਮੇਰੇ ਚ ਇਕੱਲੇ, 97 ਕਿਲੋ ਮੇਰੇ ਚ ਇਕੱਲੇ ਚ।
ਹਜਾ ਇੱਕ ਬੰਦਾ ਇੱਕ ਹੋਰ ਲੈ ਵੀ ਦੇਖ ਸਕਦੇ 8 ਬੰਦੇ।
ਦੋ ਬੰਦਿਆਂ ਦਾ ਵਜਨ ਤਾਂ ਇਕੱਲੇ 'ਚ ਹੀ ਆ।
ਲਓ ਜੀ,
ਇੰਨੀ ਮਜ਼ਬੂਤ ਖੁਰਲੀ ਆ ਬਈ ਵੀ 8 ਬੰਦਿਆਂ
ਦੋ ਦੋ ਬੰਦਿਆਂ ਦਾ ਵਜਨ ਤਾਂ ਇਹਨਾਂ ਦੋਹਾਂ ਚਾਚੇ ਭਤੀਜੇ 'ਚ ਹੀ ਆ।
ਹੋਰ ਕਹੋ ਤਾਂ ਇੱਕ ਦੋ ਬੰਦੇ ਹੋਰ ਵੀ ਚੜਾ ਲਓ, ਸਾਡੀ ਗਾਰੰਟੀ ਆਏ ਟੁੱਟ ਗਈ।
ਨਾਲ ਵੀ ਕੁਝ ਨਹੀਂ ਹੋ ਰਿਹਾ। ਹਾਂ, ਪਰ ਥਾਂ ਨਹੀਂ ਹੈ ਖੁਰਲੀ ਦੇ ਵਿੱਚ, ਥਾਂ ਨਹੀਂ ਹੈਗੀ, ਜਗ੍ਹਾ ਮੁੱਕ ਗਈ, ਪਰ ਖੁਰਲੀ ਨੂੰ ਕੁਝ ਨਹੀਂ ਹੁੰਦਾ ਬਈ, ਦੇਖ ਸਕਦੇ ਹੋ ਇੰਨੀ ਕੁ।
ਠੀਕ ਹੈ, ਹਾਂ ਜੀ, ਜਗ੍ਹਾ ਮੁੱਕ ਗਈ। ਹਾਂ ਜੀ, ਗਾਰੰਟੀ ਹੈ ਜੀ। ਖੋਲੀ ਝੁੱਕ ਗਈ, ਦੇਖੋ ਜਮੀ ਝੁਕੀ ਹੋਈ ਦਿਖਾ ਦੋਗੇ ਪਾਸਿਓਂ।
ਠੀਕ ਆ।
ਦੇਖੋ
ਲੈ ਵੀ
ਦੇਖੋ, ਜਮੀ ਕਿਸੇ ਪਾਸੇ ਝੁਕੀ ਹੋਈ ਹੋਵੇ।
ਯਾਰ, ਮੈਨੂੰ ਲੱਗਦਾ ਵੀ ਇਹੋ ਜਿਹਾ ਮਿਸਤਰੀ ਤੁਹਾਨੂੰ ਮਿਲਣਾ ਨਹੀਂਗਾ ਜਿਹੜਾ ਇੰਨੀ ਗਾਰੰਟੀ ਦੇ ਦੇ।
ਯਾਰ ਆਪਾਂ ਇਹ ਗੱਲ ਕਹਿਣੇ ਆ, ਕਈ ਵਾਰੀ ਕੋਈ ਗਰੀਬ ਬੰਦਾ ਹੁੰਦਾ, ਚਲੋ ਤਕੜਾ ਤਾਂ ਬੰਦਾ ਦੁਬਾਰਾ ਵੀ ਚੇਂਜ ਕਰ ਲੈਂਦਾ, ਕੁਛ ਕਰ ਲੈਂਦਾ, ਅਗਲਾ ਕਹਿੰਦਾ ਯਾਰ ਟੁੱਟ ਗਿਆ, ਇਹਨੂੰ ਛੱਟੋ ਕਬਾੜ 'ਚ, ਹੋਰ ਲੈ ਆਓ।
ਹਾਂਜੀ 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 ਹਾਂਜੀ। ਠੀਕ ਆ,
ਗਰੀਬ ਬੰਦੇ ਨੇ ਇੱਕ ਵਾਰੀ ਬਣਵਾਉਣੀ ਹੁੰਦੀ ਆ, ਉਹਦੇ ਹਿਸਾਬ ਨਾਲ ਆਪਾਂ ਬਣਾ ਕੇ ਦਿੱਤੀ ਆ, ਕਿਉਂਕਿ ਨਾ ਵਿਚਾਰੇ ਨੂੰ ਬਾਰ-ਬਾਰ ਪੈਸੇ ਨਾ ਲਾਉਣੇ ਪੈਣ।
ਠੀਕ ਆ, ਸਹੀ ਆ, ਬਾਰ ਬਾਰ ਨਾ ਪੈਸੇ ਲਾਉਣੇ ਪੈਣਾ।
ਠੀਕ ਹੈ ਨਾ? ਹਾਂਜੀ, ਵੀ ਅਗਲੇ ਨੂੰ ਵਧੀਆ ਚੀਜ਼ ਦੇਵੋ, ਠੀਕ ਹੈ ਨਾ ਜੀ, ਵਧੀਆ ਕੁਆਲਿਟੀ ਦਾ ਕੰਮ ਕਰਕੇ ਦੇਵੋ, ਸਾਫ਼ ਸਫਾਈ ਦਾ ਕੰਮ ਕਰਕੇ ਦੇਵੋ, ਔਰ ਕਿਸੇ ਪਿੱਛੋਂ ਚਿੱਬ ਖੜਿੱਬ ਨਾ ਹੋਣ।
ਠੀਕ ਆ ਜੀ। ਹਾਂਜੀ, ਠੀਕ ਆ ਜੀ। ਚਿੱਬ ਵੀ ਨਹੀਂ ਹੈਗੇ ਨਾ।
ਬਹੁਤ ਲੋਕ ਨੇ ਹੱਥਾਂ ਨਾਲ ਹੀ ਮੋੜ ਕੇ ਬਣਾ ਬਣਾ ਦੇਈ ਜਾਂਦੇ ਨੇ, ਲੋਕਾਂ ਨੂੰ ਠੱਗੀ ਜਾਂਦੇ। ਲੋਕ ਵੀ ਰੇਟ ਦਾ ਬਿਲਕੁਲ ਜਾਇਜ਼ ਰੇਟ ਨੇ ਵੀਰੇ, ਜਮਾ। ਇੱਕ ਖੁਰਲੀ ਚੋਂ 200 ਰੁਪਿਆ, 250 ਰੁਪਿਆ, 300 ਮਸਾਂ ਕਮਾਈ ਕਰਨੀ ਆ, ਵੱਧ ਨਹੀਂ ਕਰਦੇ।
ਠੀਕ ਆ, ਠੀਕ ਆ, ਠੀਕ ਆ ਜੀ।
ਠੀਕ ਹੈ ਨਾ ਜੀ? 10 ਫੁੱਟੀ ਚੋਂ ਅਸੀਂ ਕਹਿ ਕੇ 300 ਰੁਪਿਆ, 400 ਰੁਪਿਆ ਕਮਾਉਣੇ ਆ, ਤੇ 8 ਫੁੱਟੀ ਚੋਂ 300, 350, 400, 4 ਫੁੱਟੀ ਚੋਂ 200 ਰੁਪਿਆ, 6 ਬਸ ਯਾਰ ਲੇਬਰ ਹੀ ਲੈਂਦੇ ਆ ਵੀ।
ਠੀਕ ਆ, ਠੀਕ ਆ। ਲੇਬਰ ਹੈ ਇੱਕ ਤਰ੍ਹਾਂ ਦੀ, ਲੇਬਰ ਹੈ ਹੈਗੀ।
ਹਾਂ, ਬਸ 200 ਬਚਦਾ ਸਾਨੂੰ ਬਹੁਤ ਆ। ਇੱਕ ਖੁਰਲੀ ਚੋਂ 200 ਬਚਦਾ, ਅਸੀਂ 5 ਬਣਾ ਲੈਂਦੇ ਆ ਦਿਹਾੜੀ 'ਚ।
ਠੀਕ ਆ, ਹਾਂਜੀ, ਠੀਕ ਆ। ਪੰਜ ਬਣ 1000 ਰੁਪਏ ਬਣ ਗਿਆ।
5 ਦੂਣੀ 10,000 ਰੁਪਇਆ ਬਣ ਗਿਆ ਸਾਨੂੰ ਵੀਰੇ, ਹੋਰ ਕੀ ਚਾਹੀਦਾ? ਹੁਣ ਗੱਫੇ ਥੋੜ੍ਹਾ ਲਾਉਣੇ, ਲੋਕਾਂ ਨੂੰ ਲੁੱਟਣਾ ਥੋੜ੍ਹੀ ਆ, ਠੀਕ ਹੈ ਨਾ?
ਸਹੀ ਗੱਲ ਆ। ਠੀਕ ਆ,
ਉਸ ਕਰਕੇ ਚਲੋ ਮਾਲਕ ਦਾ ਸ਼ੁਕਰ ਆ, ਨਾਲ ਅਸੀਂ ਆਪਦਾ ਹੋਰ ਕੰਮ ਵੀ ਕਰੀ ਜਾਂਦੇ ਹਾਂ।
ਹੋਰ ਕੰਮ ਚੱਲੀ ਜਾਂਦਾ ਨਾਲ ਨਾਲ ਹਨਾ।
ਹਾਂ, ਠੀਕ ਹੈ ਨਾ? ਇਸ ਕਰਕੇ ਬਸ ਇੱਕ ਇਹ ਐਂ ਆ ਵੀ ਆਪਾਂ ਵੀ ਮਤਲਬ ਅਗਲੇ ਨੂੰ ਵਧੀਆ ਕੁਆਲਿਟੀ ਚੀਜ਼ ਦੇਣੀ ਆ, ਕਿਸੇ ਨੂੰ ਠੱਗਣਾ ਨਹੀਂ, ਠੱਗੀ ਦਾ ਕੰਮ ਨਹੀਂ ਕਰਨਾ ਬਸ।
ਠੀਕ ਆ, ਠੀਕ ਆ, ਠੀਕ ਆ। ਅੱਗੇ ਜਾ ਕੇ ਕਿਤੇ ਐਂ ਤਾਂ ਨਾ ਹੋਊਗਾ ਵੀ ਆ ਮਾੜੀ ਕੁਆਲਿਟੀ ਤਿਆਰ ਕਰਨ ਲੱਗ ਜਾਈਏ।
ਵੀਰੇ ਮਾੜੀ ਅਸੀਂ ਕਰਨੀ ਹੀ ਨਹੀਂ, ਸਾਫ਼ ਜਵਾਬ ਆ ਬੰਦੇ ਨੂੰ, ਕਿਸੇ ਨੂੰ ਅਸੀਂ ਹਲਕੀ ਖੁਰਲੀ ਬਣਾ ਕੇ ਦੇਣੀ ਨਹੀਂ।
ਠੀਕ ਆ, ਠੀਕ ਆ, ਠੀਕ ਆ,
ਜੇ ਕਿਸੇ ਨੇ ਬਣਵਾਉਣੀ ਆਪਦੀ ਕਿੱਥੋਂ ਮਰਜ਼ੀ ਬਣਵਾ ਸਕਦਾ ਹਲਕੀ। ਔਰ ਅਸੀਂ ਆਪ ਦਾ ਡਿਜ਼ਾਈਨ ਹੀ ਬਣਾਉਂਦੇ ਆਉਣੇ ਆ ਹੁਣ ਤੱਕ, ਨਾ ਅਸੀਂ ਚੇਂਜ ਕਰਿਆ ਕੋਈ ਡਿਜ਼ਾਈਨ, ਇਹੀ ਡਿਜ਼ਾਈਨ ਚੱਲਦਾ ਹੁੰਦਾ, ਇਹੀ ਅਸੀਂ ਕੁਆਲਿਟੀ ਬਣਾਉਂਦੇ ਆਉਣੇ ਆ।
ਠੀਕ ਆ। ਹੋਰ ਬਹੁਤ ਨੇ। ਠੀਕ ਆ, ਠੀਕ ਆ,
ਅਸੀਂ ਲੋਕਾਂ ਵਾਂਗੂ ਨਕਲ ਮਾਰ ਕੇ ਨਹੀਂ ਕੰਮ ਕਰਦੇ, ਅਸੀਂ ਆਪਦੇ ਆਪ ਤਿਆਰ ਕਰਦੇ ਆ।
ਠੀਕ ਆ।
ਲੋਕ ਹੁਣ ਬਹੁਤ ਨਾ ਨਕਲ ਮਾਰਨ ਲੱਗ ਜਾਂਦੇ ਨੇ, ਜਦੋਂ ਅਗਲੇ ਦਾ ਮਾਲ ਵਿਕਣੋਂ ਹਟ ਜਾਂਦਾ ਗਾ, ਫਿਰ ਲੋਕ ਨਕਲ ਮਾਰਨੀ ਸ਼ੁਰੂ ਕਰ ਦਿੰਦੇ ਨੇ, ਠੀਕ ਹੈ ਨਾ?
ਆ ਐਂਗਲ ਕਿਹੜੀ ਵਰਤਦੇ ਹੋ? ਠੀਕ ਆ, ਹਾਂਜੀ, ਠੀਕ ਆ,
ਫਿਰ ਉਹ ਨਕਲ ਵਾਲੇ ਚਲਾਉਂਦੇ ਨੇ ਕੰਮ।
ਠੀਕ ਆ,
ਹੁਣ ਨਕਲ ਵਾਲੇ ਨਾਲ ਬਹੁਤ ਕੁਆਲਿਟੀ ਦਾ ਫਰਕ ਪੈਂਦਾ ਵੀਰੇ। ਸਾਨੂੰ ਅਸੀਂ ਅਗਲੇ ਨੂੰ ਇਹ ਕਹਿਣਾ ਵੀ ਸਾਡਾ ਨੰਬਰ ਲਵੋ, ਸੰਪਰਕ ਨੰਬਰ, ਸਾਡੇ ਨਾਲ ਕਾਲ ਕਰੋ।
ਠੀਕ, ਠੀਕ ਆ,
ਉਹ ਸਾਡੇ ਵਾਲੀਆਂ ਖੁਰਲੀਆਂ ਨੂੰ ਦੇਖ ਕੇ, ਅਗਲਾ ਡਿਜ਼ਾਈਨ ਨੂੰ ਇਹਨੂੰ ਦੇਖ ਕੇ ਕੋਈ ਹੋਰ ਲਈ ਬੈਠਾ ਹੁੰਦਾ, ਹੋਰ ਬੰਦਾ ਕੋਈ, ਅਗਲਾ ਕਹਿੰਦਾ ਉਹੀ ਹੈ ਵੀ ਇਹ ਉਹੀ ਨੇ ਯਾਰ, ਤੁਸੀਂ ਉਹੀ ਨਹੀਂ, ਤੁਸੀਂ ਫੋਨ ਤੇ ਕੰਟੈਕਟ ਕਰੋ ਵੀਰੇ, ਤੁਸੀਂ ਹੋ ਗੱਲ ਕਰੋ ਵੀਰੇ, ਕੰਮੇ ਤੂੰ ਬੋਲ ਰਿਹਾ, ਫੇਰ ਖੁਰਲੀਆਂ ਲੈਂਦੇ ਹਾਂ ਅਸੀਂ, ਗਾਰੰਟੀ ਵਾਲੀਆਂ ਖੁਰਲੀਆਂ ਦੇਵਾਂਗੇ।
ਠੀਕ ਆ। ਵੀ ਉਹੀ ਨੇ ਵੀ ਕੰਮ ਵੀ। ਠੀਕ ਆ, ਵੀ ਕੰਮ। ਠੀਕ ਆ, ਠੀਕ ਆ, ਠੀਕ ਆ। ਗਰੰਟੀ ਵਾਲਾ ਖੁਰਲੀਆਂ ਠੀਕ ਆ।
ਹਾਂ ਜੀ।
ਐਂਗਲ ਕਿਹੜੀ ਵਰਤ ਰਹੇ ਆਪਾਂ ਇਹਦੇ ਵਿੱਚ?
ਠੀਕ ਹੈ ਨਾ? ਐਂਗਲ ਵੀਰੇ 1.25 ਇੰਚ ਇੱਕ ਸੂਤ ਦੀ ਐਂਗਲ ਆ।
ਠੀਕ ਆ।
ਠੀਕ ਹੈ ਜੀ। ਆ ਆਪਣੇ ਇੰਚੀ ਦੀ ਐਂਗਲ ਆ।
ਠੀਕ ਆ।
ਠੀਕ ਆ। ਪੈਪ ਆ ਭਾਰੀ ਵੀਰੇ।
ਠੀਕ ਆ।
ਠੀਕ ਹੈ ਨਾ? ਬਾਕੀ
ਤੇ ਅੱਜ ਮੈਂ ਉਹ ਆ ਤਿੱਖੀ ਜਿਹੀ ਯਾਰ, ਵੱਜਦੀ ਬੁੱਝਦੀ ਤਾਂ ਨਹੀਂ ਪੈਰ ਦੇ ਵਿੱਚ ਇਹ ਕਿਤੇ?
ਵੀਰੇ ਇਹ ਵੱਜਦੀ ਨਹੀਂ ਹੈਗੀ ਤਿੱਖੀ।
ਆਹ ਦੇ ਕਿਵੇਂ ਜੀ ਐਵੇਂ ਇਹ?
ਇਹ ਮੈਂ ਤੁਹਾਨੂੰ ਦੱਸਦਾ, ਇਹ ਜਿਵੇਂ ਇਹ ਹੁਣ ਤਾਂ ਚਲੋ ਉਰੇ ਪਲੇਨ ਫਰਸ਼ ਆ, ਇਹ ਆ ਦੇਖੋ ਹੁਣ ਇਹ ਫਸ ਗਈ ਹੈ, ਆ ਦੇਖੋ ਫਸ ਗਈ ਨਾ।
ਹਾਂਜੀ ਹਾਂਜੀ। ਠੀਕ ਆ।
ਹੁਣ ਇਹ ਪਸ਼ੂ ਇਧਰ ਨੂੰ ਧੱਕਣਗੇ ਨਹੀਂ, ਇਹ ਹੁਣ ਚੁੰਝ ਅੜ ਗਈ ਉਹਦੀ ਥੱਲੇ, ਇਹ ਇਧਰ ਨੂੰ ਨਹੀਂ ਜਾਂਦੀ।
ਠੀਕ ਆ। ਠੀਕ ਆ। ਠੀਕ ਆ, ਜਿਵੇਂ ਕੱਚਾ ਕੁੱਚਾ ਹੁੰਦਾ ਉੱਥੇ ਗੁੜ ਜਾਂਦੀ ਆ, ਗੁੜ ਜਾਂਦੀ ਆ।
ਇਹਦੀ ਇਹੀ ਹੈ, ਜੇ ਕੱਚਾ ਕੁੱਚਾ ਦਾ ਵਿੱਚ ਗੁੜ ਜਾਂਦੀ ਹੈ, ਜੇ ਆਪਾਂ ਇਹਦੇ ਥੱਲੇ ਟਿੱਕੀ ਲਾਉਣੇ ਆ ਨਾ, ਇਹਨੂੰ ਸਾਫ਼ ਕਰਦੇ ਆ, ਫਿਰ ਇਹ ਐ ਤਿਲਕ ਜੂਗੀ ਜਾਂ ਬੱਕਰੀਆਂ ਲਾਉਣਗੀਆਂ, ਫਿਰ ਉਹ ਜਾਊ ਭੱਜ ਕੇ।
ਹਾਂ ਜੀ, ਹਾਂ, ਤਿਲਕਦੀ ਆ ਨਾ। ਠੀਕ ਆ। ਪਲਟਦੀ ਪੁਲਟਦੀ ਤਾਂ ਨਹੀਂ ਹੈਗੀ ਜਦੋਂ ਵਿੱਚ?
ਮੈਂ ਕਿਹਾ ਵੀਰੇ ਅੱਜ ਤੱਕ ਕਿਸੇ ਦਾ ਲਾਂਭਾ ਹੀ ਨਹੀਂ ਆਇਆ, ਕਿਸੇ ਨੇ ਕਿਹਾ ਹੀ ਨਹੀਂ।
ਠੀਕ, ਠੀਕ ਆ।
ਪੂਰੇ ਪੰਜਾਬ 'ਚ ਖੋਲੀਆਂ ਭੇਜਤੀਆਂ, ਸਾਰਾ ਕੋਈ ਏਰੀਆ ਛੱਡੇ ਹੀ ਨਹੀਂ ਹੋਣਾ ਜਿੱਥੇ ਤੱਕ ਭੇਜਤੀਆਂ।
ਠੀਕ ਆ ਜੀ। ਠੀਕ ਆ। ਰੇਟ ਕੀ ਆ ਹੁਣ ਮਾੜਾ ਜਿਹਾ ਸਾਈਜ਼ ਦੇ ਹਿਸਾਬ ਨਾਲ?
ਰੇਟ ਵੀਰੇ ਸਾਈਜ਼ ਦੇ ਹਿਸਾਬ ਨਾਲ 4 ਫੁੱਟ ਦੀ, 6 ਫੁੱਟ ਦੀ, 8 ਫੁੱਟ ਦੀ, 10 ਫੁੱਟ ਦੀ, 12 ਫੁੱਟ ਦੀ, 14 ਫੁੱਟ ਦੀ, 16 ਫੁੱਟ ਦੀ, 18 ਫੁੱਟ ਦੀ।
18 ਫੁੱਟ ਦੀ।
ਹਾਂਜੀ, ਨਹੀਂ 16 ਫੁੱਟ ਦੀ, ਸੌਰੀ 18 ਫੁੱਟ ਦੀ ਤਾਂ ਫਿਰ ਵੱਧ ਜੋੜ ਪੈਂਦੇ ਨੇ।
ਠੀਕ ਆ, ਠੀਕ ਆ ਬਾਈ। 16 ਫੁੱਟ।
ਉਹ ਬਣਾ ਤਾਂ ਸਕਦੇ ਆ 20 ਫੁੱਟ ਤਕਰੀਬਨ ਬਣਵਾ ਲਵੇ ਅਗਲਾ।
ਹਾਂਜੀ, ਠੀਕ ਆ। ਕਿੱਡੀ ਵੱਡੀ ਮਰਜ਼ੀ ਬਣਾ ਲਿਓ ਤਾਂ।
ਹਾਂ, ਬਣਵਾਵੇ ਕਿੱਡੀ ਮਰਜ਼ੀ, ਪਰ ਲਿਜਾਣ ਦਾ ਵੀ ਸਿਸਟਮ ਦੇਖਣਾ ਕਿ ਨਹੀਂ ਜੀ, ਹੋਰ ਕੋਈ ਚੱਕਰ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ ਨਾ। ਚਲੋ ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਖੁਰਲੀ ਚਾਹੀਦੀ ਹੋਵੇ ਨਾ, ਫੁੱਲ ਗਾਰੰਟੀ ਵਾਲੀ ਖੁਰਲੀ, ਤਾਂ ਤੁਸੀਂ ਕੰਮੇ ਬਾਈ ਤੋਂ ਆ ਕੇ ਖੁਰਲੀ ਖਰੀਦ ਸਕਦੇ ਹੋਗੇ। ਲੋਕੇਸ਼ਨ ਕੀ ਆ ਬਾਈ ਜੀ? ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਵੀਰੇ ਜਦ ਆਪਣੇ ਮਲੇਰਕੋਟਲਾ ਨੇੜੇ ਪੈਂਦਾ ਆਪਾਂ ਨੂੰ, ਜ਼ਿਲ੍ਹਾ ਮਲੇਰਕੋਟਲਾ ਆਪਣਾ।
ਮਲੇਰਕੋਟਲਾ ਨੇੜੇ ਪੈਂਦਾ।
ਹਾਂਜੀ, ਠੀਕ ਹੈ ਨਾ ਜੀ।
ਠੀਕ ਆ।
ਜਦੋਂ ਮਲੇਰਕੋਟਲੇ ਆ ਗਏ ਤੁਸੀਂ, ਮਲੇਰਕੋਟਲੇ ਤੋਂ ਤੁਸੀਂ ਜੇ ਤਾਂ ਤੁਸੀਂ ਨਾਭੇ ਰੋਡ ਨੂੰ ਜਾਓਗੇ, ਨਾਭਾ ਰੋਡ ਤੋਂ ਜਾਓਗੇ ਜਾਂ ਤੁਸੀਂ ਨਾਭੇ ਰੋਡ ਤੇ ਨੂੰ, ਤਾਂ ਹਾਂਜੀ ਆਹ ਨਾਭਾ ਰੋਡ ਆ ਗਿਆ ਜੀ ਇੱਧਰ ਆਪਣੇ, ਆ ਚੜ੍ਹਦੀ ਕੰਨੀ ਕੰਨੀ ਨਾਭਾ ਰੋਡ ਆ, ਛਿਪਦੀ ਕੰਨੀ ਧੂਰੀ ਰੋਡ ਆ।
ਹਾਂਜੀ, ਇੱਧਰ ਨਾਭਾ ਰਹਿ ਗਿਆ ਨਾ। ਠੀਕ ਆ। ਠੀਕ ਆ। ਧੂਰੀ ਰੋਡ ਹੈਗਾ। ਠੀਕ ਆ।
ਹਾਂਜੀ, ਜੇ ਤਾਂ ਤੁਸੀਂ ਨਾਭਾ ਰੋਡ ਕੰਨੀ ਤੇ ਆਓਗੇ ਤਾਂ ਇੱਥੋਂ 1 ਕਿਲੋਮੀਟਰ ਤੇ ਆਪਣਾ ਮਾਨਕ ਮਾਜਰਾ ਪਿੰਡ ਆ।
ਠੀਕ ਆ।
ਮਲੇਰਕੋਟਲੇ ਤੋਂ 4 ਕਿਲੋਮੀਟਰ ਪੈਂਦਾ ਇੱਧਰ ਦੀ ਮਾਨਕ ਮਾਜਰਾ।
ਠੀਕ ਆ।
ਤਾਂ ਉੱਪੋਗੀ ਆਊ ਪਿੰਡ ਉੱਪਲਖੇੜੀ, ਉੱਥੋਂ ਮਾਨਕ ਮਾਜਰਾ ਸਿੱਧਾ ਨਾਲ ਹੀ 1 ਕਿਲੋਮੀਟਰ।
ਠੀਕ ਆ ਜੀ। ਠੀਕ ਆ। ਠੀਕ ਆ।
ਜੇ ਤੁਸੀਂ ਇੱਧਰੋਂ ਆਓਗੇ, ਧੂਰੀ ਰੋਡ ਤੋਂ ਆਓਗੇ, ਤਾਂ ਧੂਰੀ ਰੋਡ ਤੋਂ ਉੱਧਰੋਂ ਮਲੇਰਕੋਟਲਾ ਲੰਘ ਕੇ ਧੂਰੀ ਰੋਡ ਤੋਂ 2 ਕਿਲੋਮੀਟਰ ਲੰਘ ਕੇ ਭੈਣੀ ਖੁਰਦ ਆਊਗੀ, ਭੈਣੀ ਦੇ ਨਾਲ ਹੀ ਮਾਨਕ ਮਾਜਰਾ।
ਹਾਂਜੀ। ਠੀਕ ਆ। ਠੀਕ ਆ।
ਯਾਨੀ ਕਿ 2 ਕਿਲੋਮੀਟਰ ਆਹ ਰੋਡ ਤੋਂ ਪੈਂਦਾ, 2 ਕਿਲੋਮੀਟਰ ਆਹ ਰੋਡ ਤੋਂ ਪੈਂਦਾ।
ਠੀਕ ਆ।
ਮਲੇਰਕੋਟਲੇ ਤੋਂ ਪੈਂਦਾ 3-3 ਕਿਲੋਮੀਟਰ।
ਠੀਕ ਆ ਜੀ। ਮਾਨਕ ਮਾਜਰਾ ਨਾ।
ਇਹ ਵਿਚਾਲੇ ਸੈਂਟਰ 'ਚ ਆ ਕੇ ਪਿੰਡ ਆ ਗਿਆ।
ਠੀਕ ਆ, ਮਾਨਕ ਮਾਜਰਾ।
ਹਾਂਜੀ, ਮਾਨਕ ਮਾਜਰਾ।
ਤੇ ਉਹ ਸਾਹਮਣੇ ਆ ਗਈ ਟੈਂਕੀ ਪਾਣੀ ਵਾਲੇ।
ਇਹ ਪਾਣੀ ਵਾਲੀ ਟੈਂਕੀ ਆ ਵੀਰੇ, ਨਿਸ਼ਾਨੀ ਆਹੋ ਆਏ ਉੱਪੋਗੀ ਨਹੀਂ ਜਾਂਦੀ ਆ ਸੜਕ ਇੱਧਰ ਨੂੰ, ਇੱਧਰ ਨੂੰ ਉੱਪੋਗੀ, ਇੱਧਰ ਨੂੰ ਸਾਰੇ ਪਿੰਡਾਂ 'ਚੋਂ ਲੰਘ ਜਾਂਦੀ ਆ, ਉੱਪੋਗੀ, ਗੁਆਰਾ, ਨਾਰੀ ਕੇ, ਛੇਕੇ, ਸਾਰੇ ਕਿਤੇ ਲੰਘ ਜਾਂਦੀ ਇੱਧਰ ਬਿੰਜੋਗੀਆਂ ਨੂੰ।
ਲੈ ਵੀ ਉਹ ਟੈਂਕੀ ਪੱਕੀ ਉਹ ਆ। ਠੀਕ ਆ। ਠੀਕ, ਠੀਕ ਹੈ ਬਾਈ ਜੀ।
ਆਹ ਰੋਡ ਲੰਘਦਾ ਵੀਰੇ।
ਘਰੇ ਭੇਜ ਦੋ ਖੁਰਲੀਆਂ, ਘਰੇ ਭੇਜ ਦਿੰਦੇ ਹੋ?
ਹਾਂਜੀ ਹਾਂਜੀ, ਇਹ ਰੋਡ ਜਾਂਦਾ ਇੱਧਰ ਨੂੰ ਆਪਣੇ ਪਿੰਡ ਵੜ ਗਿਆ ਮੂਹਰੇ, ਮਾਨਕ ਮਾਜਰਾ ਆ ਗਿਆ, ਦੂਗਾ ਭੈਣੀ, ਸੰਗਾਲਾ, ਸੰਗਾਲੀ, ਹੱਥੋਂ ਤੋਂ ਸਾਰੇ ਕਿਤੇ ਇੱਧਰ ਲੰਘ ਜਾਂਦੀ ਹੈ ਸੜਕ।
ਹਾਂਜੀ। ਠੀਕ ਆ। ਠੀਕ ਹੈ ਬਾਈ ਜੀ, ਘਰੇ ਭੇਜ ਦੋਗੇ ਖੁਰਲੀਆਂ?
ਹਾਂਜੀ ਹਾਂਜੀ, ਜੋ ਆਰਡਰ ਕਰੂਗਾ ਅਗਲਾ, ਉਹ ਕਿਰਾਇਆ ਲਾ ਕੇ ਨਾ ਜੀ ਵਿੱਚ ਅਗਲੇ ਨੂੰ ਭੇਜ ਦਾਂਗੇ।
ਹਾਂਜੀ। ਠੀਕ ਆ।
ਬਾਕੀ ਤੁਹਾਨੂੰ ਪਤਾ ਵੀ 10 ਖੋਲੀਆਂ ਨਾਲ ਆਪਣੀ ਇੱਕ ਖੋਲੀ ਫ੍ਰੀ ਆ।
ਲਓ,
ਜੇ ਕੋਈ ਹਾਂ ਬੰਦਾ 10 ਖੋਲੀਆਂ ਲਊ ਇਕੱਠੀਆਂ ਤਾਂ ਫ੍ਰੀ ਦੇਵਾਂਗੇ ਇੱਕ ਖੋਲੀ।
ਫ੍ਰੀ ਵੀ ਦੇ ਰਹੇ ਹੋਗੇ, ਦੇਖ ਲਓ। ਲੈ ਵੀ 10 ਨਾਲ ਇੱਕ ਫ੍ਰੀ, ਆਹ ਫ੍ਰੀ ਵਾਲੀ ਹੈ ਨਾ।
ਆਹ ਦੇਖੋ ਫ੍ਰੀ ਵਾਲੀ ਖੋਲੀ ਆਹ ਪਈ ਹੈ, 10 ਨਾਲ ਇੱਕ ਫ੍ਰੀ ਆ, ਚਾਹੇ 10 ਆਹੀ ਲੈ ਲਵੇ, ਇਹਦੇ ਨਾਲ ਵੀ ਇੱਕ ਇਹੀ ਫ੍ਰੀ ਆ।
ਪਹਿਲਾਂ ਦਿਖਾ ਦਈਏ ਤੁਹਾਨੂੰ, 10 ਨਾਲ ਇੱਕ ਖੁਰਲੀ ਫ੍ਰੀ ਬਾਈ, ਇਹੀ ਫ੍ਰੀ ਦੇਵੋਗੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਤਾਂ ਆਪਣੀ ਬਿਨਾਂ ਪੁਰਾਣੀ ਆਫਰ ਆ, ਐਂ ਚੱਲੂਗੀ, ਐਂ ਵੀ ਚੱਲੂਗੀ।
ਹਾਂ ਜੀ, ਇਹ ਪੁਰਾਣੀ ਆਫਰ ਆ, ਚੱਲਦੀ ਆ, ਇਹ ਚੱਲੂਗੀ ਇਹ। ਹਾਂਜੀ ਹਾਂਜੀ, ਐਂ ਚੱਲੂ।
ਠੀਕ ਆ।
ਜਵਾਕ ਫਿਰ ਅੱਗੇ ਕਰ ਰਹੇ ਨੇ ਇਹਨੂੰ?
ਹਾਂਜੀ ਯਾਰ, ਆਪਣੇ ਭਤੀਜੇ ਲੱਗੇ ਹੋਏ ਨੇ ਨਾਲ, ਮੇਰੇ ਭਤੀਜੇ ਕਰਾ ਰਹੇ ਨੇ।
ਠੀਕ ਆ।
ਇਹ ਮੇਰਾ ਭਤੀਜਾ ਵੱਡਾ, ਉਹ ਛੋਟਾ ਮੇਰਾ ਭਤੀਜਾ।
ਠੀਕ ਆ।
ਮੇਰੇ ਬੱਚੇ ਵੀ ਛੋਟੇ ਨੇਗੇ।
ਛੋਟੇ ਨੇ।
ਹਾਂ, ਇਹ ਵੀ ਆਪਣੇ ਬੱਚੇ ਹੀ ਨੇ ਯਾਰ, ਆਪਾਂ ਕਦੇ ਫਰਕ ਨਹੀਂ ਰੱਖਿਆ ਅੱਜ ਤੱਕ।
ਠੀਕ ਹੈ, ਠੀਕ ਹੈ।
ਠੀਕ ਹੈ ਨਾ? ਆਪਾਂ ਕਦੇ ਵੀ ਆਪਦੇ ਭਾਈ ਨੂੰ ਐ ਨਹੀਂ ਸੋਚਿਆ ਅੱਜ ਤੱਕ ਵੀ ਇਹ ਮੇਰੇ ਨਾਲੋਂ ਥੱਲੇ ਰਹਿ ਜਾਵੇ, ਬਰਾਬਰ ਰੱਖਣਾ।
ਬਰਾਬਰ ਰੱਖਣਾ।
ਬਸ ਆਪਣੀ ਸੋਚ ਇਹ ਹੈ, ਆਪਣੇ ਭੈਣ ਭਾਈ ਨੂੰ, ਕੋਈ ਵੀ ਆਪਣਾ ਭਾਈ ਹੈ, ਸਕਾ ਚਾਹੇ ਚਾਹੇ ਚਾਚੇ ਦਾ, ਆਪਾਂ ਬਰਾਬਰ ਰੱਖੋ।
ਠੀਕ ਹੈ ਜੀ।
ਜੇ ਕੋਈ ਉਹੀ ਨਹੀਂ ਹੋਣਾ ਚਾਹੁੰਦਾ, ਉਹ ਅਗਲੇ ਦੀ ਵੱਖਰੀ ਠੀਕ ਨਹੀਂ?
ਉਹ ਗੱਲ ਵੱਖਰੀ ਹੈ। ਚਲੋ।
ਹਾਂਜੀ।
ਠੀਕ ਹੈ ਕੰਮੇ ਬਾਈ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ ਵੀਰੇ ਤੁਹਾਡਾ ਚੈਨਲ ਤਰਸੇਮ ਸਿੰਘ ਦਾ ਜੀ ਧੰਨਵਾਦ ਵੀਰੇ ਤੁਹਾਡਾ।
ਧੰਨਵਾਦ ਕਰਦੇ ਹਾਂ। ਲਓ ਜੀ ਬਾਈ ਜੀ, ਕਰ ਲਓ ਫੋਨ। ਠੀਕ ਹੈ ਵੀਰੇ।
ਹਾਂਜੀ।
ਲਓ ਜੀ ਬਾਈ ਜੀ, ਸਕਰੀਨ ਤੇ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਖੁਰਲੀ ਚਾਹੀਦੀ ਹੋਊਗੀ ਤਾਂ ਕੰਮੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਘਰ ਦੇ ਵਿੱਚ ਵੀ ਖੁਰਲੀ ਮੰਗਵਾ ਸਕਦੇ ਹੋਗੇ। ਧੰਨਵਾਦ ਜੀ।